ਨਵਾਂ ਸ਼ਹਿਰ ਇੱਕ ਠੇਕੇ ਦੇ ਉੱਤੇ ਗ੍ਰੇਨੇਡ ਸੁੱਟਣ ਵਾਲਿਆਂ ਨੂੰ ਐਨਕਾਊਂਟਰ ਦੇ ਦੌਰਾਨ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਸਾਰਿਆਂ ਦੇ ਜੋ ਤਾਰ ਨੇ ਉਹ ਬੱਬਰ ਖਾਲਸਾ ਇੰਟਰਨੈਸ਼ਨਲ ਗਰੁੱਪ ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ 7 ਅਤੇ 8 ਅਗਸਤ ਦੀ ਦਰਮਿਆਨੀ ਰਾਤ ਨੂੰ ਕੁਝ ਬਦਮਾਸ਼ਾਂ ਦੇ ਵੱਲੋਂ ਨਵਾਂ ਸ਼ਹਿਰ ਦੇ ਵਿੱਚ ਇੱਕ ਠੇਕੇ ਦੇ ਉੱਤੇ ਗ੍ਰੇਨੇਡ ਸੁੱਟਿਆ ਗਿਆ ਸੀ, ਜਿਸ ਤੋਂ ਬਾਅਦ ਠੇਕੇ ਦੇ ਵਿੱਚ ਭਿਆਨਕ ਅੱਗ ਲੱਗ ਗਈ ਸੀ। ਹਾਦਸਾ ਉਸ ਸਮੇਂ ਵਾਪਰਿਆ ਸੀ ਜਦੋਂ ਠੇਕੇ ਦੇ ਅੰਦਰ ਕਰਿੰਦਾ ਵੀ ਮੌਜੂਦ ਹੁੰਦਾ ਹੈ। ਹਾਲਾਂਕਿ ਬੜੀ ਮੁਸ਼ਕਲ ਦੇ ਨਾਲ ਉਸ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਸੀ ਤੇ ਜਦੋਂ ਇਹ ਸਾਰਾ ਹੀ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਗਿਆ ਤਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਬੱਬਰ ਖਾਲਸਾ ਇੰਟਰਨੈਸ਼ਨਲ ਗਰੁੱਪ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ। ਹਾਲਾਂਕਿ ਨਿਊਜ਼ 18 ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ, ਜਿਸ ਦੇ ਵਿੱਚ ਉਹਨਾਂ ਨੇ ਕੁਝ ਬਦਮਾਸ਼ਾਂ ਦੇ ਨਾਮ ਲਿਖੇ ਸੀ ਅਤੇ ਦੱਸਿਆ ਸੀ ਕਿ ਅਸੀਂ ਇਸ ਕਾਂਡ ਦੀ ਜ਼ਿੰਮੇਵਾਰੀ ਲੈਂਦੇ ਹਾਂ। ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਸ ਦੀ ਜਾਂਚ ਕਰ ਰਹੀ ਸੀ ਤੇ ਹੁਣ ਪੁਲਿਸ ਨੇ 5 ਦੋਸ਼ੀਆਂ ਨੂੰ ਇਸ ਦੇ ਵਿੱਚ ਕਾਬੂ ਕੀਤਾ ਸੀ, ਜਿਸ ਦੇ ਵਿੱਚੋਂ ਇੱਕ ਨੂੰ ਜੈਪੁਰ ਤੋਂ ਕਾਬੂ ਕਰਕੇ ਲਿਆਂਦਾ ਗਿਆ ਸੀ। ਹਾਲਾਂਕਿ ਪੁਲਿਸ ਜਦੋਂ ਰਿਕਵਰੀ ਦੇ ਦੌਰਾਨ ਇੱਕ ਦੋਸ਼ੀ ਨੂੰ ਆਪਣੇ ਨਾਲ ਲੈ ਕੇ ਪਹੁੰਚੀ ਤਾਂ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਛੁੱਟ ਕੇ ਭੱਜ ਗਿਆ ਅਤੇ ਉਸਨੇ ਰਸਤੇ ਦੇ ਵਿੱਚ ਹੀ ਇੱਕ ਜਗ੍ਹਾ ਹਥਿਆਰ ਲੁਕੋਏ ਹੋਏ ਸੀ, ਜਿੱਥੋਂ ਉਸਨੇ ਹਥਿਆਰ ਚੁੱਕੇ ਅਤੇ ਪੁਲਿਸ ਦੇ ਉੱਤੇ ਹੀ ਫਾਇਰਿੰਗ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ। ਤਾਂ ਵੱਡੇ ਖੁਲਾਸੇ ਜੋ ਨੇ ਉਹ ਕੀਤੇ ਗਏ ਨੇ। ਹਾਲਾਂਕਿ ਇਸ ਸਾਰੇ ਘਟਨਾਕ੍ਰਮ ਦੇ ਪਿੱਛੇ ਜੋ ਹੱਥ ਹੈ ਉਹ ਪਾਕਿਸਤਾਨ ਦੀ ਇੱਕ ਖੁਫੀਆ ਏਜੰਸੀ ਦਾ ਦੱਸਿਆ ਜਾ ਰਿਹਾ। ਹਰਵਿੰਦਰ ਰਿੰਦਾ ਦੇ ਵੱਲੋਂ ਇਹਨਾਂ ਸਾਰਿਆਂ ਨੂੰ ਆਪਰੇਟ ਕੀਤਾ ਜਾ ਰਿਹਾ ਸੀ। ਦੱਸ ਦਈਏ ਕਿ ਹਰਵਿੰਦਰ ਰਿੰਦਾ ਦੇ ਵੱਲੋਂ ਇਹਨਾਂ ਨੂੰ ਗ੍ਰੇਨੇਡ ਜੋ ਦੱਸਿਆ ਜਾ ਰਿਹਾ ਕਿ ਮੁਹੱਈਆ ਕਰਵਾਏ ਗਏ ਸੀ ਅਤੇ ਇਹਨਾਂ ਨੇ ਇੱਕ ਠੇਕੇ ਦੇ ਉੱਤੇ ਸੁੱਟਿਆ ਤੇ ਜਿਸ ਤੋਂ ਬਾਅਦ ਠੇਕੇ ਤੇ ਅੱਗ ਲੱਗ ਜਾਂਦੀ ਹੈ। ਹਾਲਾਂਕਿ ਇੱਕ ਹੈਂਡ ਗ੍ਰੇਨੇਡ ਵੀ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਮੁਹਿੰਮ ਚਲਾਈ ਹੈ, ਉਹਦੇ ਵਿੱਚ ਸਾਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ, ਜਿਹੜੀ 7 ਤੇ 8 ਅਗਸਤ ਦੀ ਦਰਮਿਆਨੀ ਰਾਤ ਨਵਾਂਸ਼ਹਿਰ ਸਿਟੀ ਦੇ ਵਿੱਚ ਇੱਕ ਠੇਕੇ ਦੇ ਉੱਤੇ ਇੱਕ ਗ੍ਰਨੇਡ ਸੁੱਟਿਆ ਗਿਆ ਸੀਗਾ। ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਤੇ ਨਵਾਂਸ਼ਹਿਰ ਪੁਲਿਸ ਦੀਆਂ ਜੁਆਇੰਟ ਟੀਮਾਂ ਨੇ ਬੜੇ ਹੀ ਸਾਇੰਟਿਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨੂੰ ਟਰੇਸ ਕੀਤਾ ਹੈਗਾ ਤੇ ਇਹਦੇ ਵਿੱਚ ਟੋਟਲ 5 ਅਕਿਊਜ਼ ਜਿਹੜੇ ਹੈਗੇ ਆ, ਉਹ ਅਸੀਂ ਐਪਰੀਹੈਂਡ ਕੀਤੇ ਆ। ਇਹਦੇ ਵਿੱਚੋਂ ਇੱਕ ਅਕਿਊਜ਼ ਸੋਨੂ ਕੁਮਾਰ, ਜੋ ਕਿ ਕਪੂਰਥਲੇ ਦਾ ਰਹਿਣ ਵਾਲਾ ਹੈ, ਕਾਲਾ ਸੰਗੀਆ ਪਿੰਡ ਦਾ, ਉਹਨੂੰ ਅਸੀਂ ਇੱਥੇ ਰਿਕਵਰੀ ਲਈ ਲੈ ਕੇ ਆਏ ਸੀਗੇ। ਉਹਨੇ ਜਦੋਂ ਦੇਖਿਆ, ਉਹਨੇ ਇੱਕ ਨਿਸ਼ਾਨੀ ਰੱਖੀ ਸੀ, ਜਦੋਂ ਉਹ ਨੇੜੇ ਪਹੁੰਚਿਆ ਤਾਂ ਉਹ ਹੱਥ ਛੁਡਾ ਕੇ ਗੱਡੀ ਦੇ ਵਿੱਚੋਂ ਭੱਜ ਲਿਆ ਤੇ ਭੱਜ ਕੇ ਉਹਨੇ ਸਾਡੀ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ। ਦੋ ਫਾਇਰ ਉਹਨੇ ਕੀਤੇ ਤੇ ਦੋ ਫਾਇਰ ਜਿਹੜਾ ਹੈਗਾ ਸਾਡੀ ਪੁਲਿਸ ਪਾਰਟੀ ਵੱਲੋਂ ਹੋਏ, ਜਿਹਦੇ ਵਿੱਚ ਉਹਦੀ ਲੈਗ ਇੰਜਰੀ ਹੋਈ ਹੈ। ਇਹਨਾਂ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਆ, ਉਹ ਮਾਈਨਰ ਹੈ। ਮੌਕੇ ਤੇ ਜਿਹੜੇ ਤਿੰਨ ਬੰਦੇ ਸੀ, ਉਹ ਤਿੰਨੇ ਅਸੀਂ ਅਰੈਸਟ ਕਰ ਲਏ। ਜਿਹੜੇ ਉਸ ਤੋਂ ਪਿੱਛੇ ਜਿਹੜੇ ਇੰਡੀਅਨ ਹੈਂਡਲਰ ਸੀਗੇ, ਉਹਦੇ ਵਿੱਚੋਂ ਵੀ ਇੱਕ ਰਿਤਿਕ, ਜਿਹਨੂੰ ਅਸੀਂ ਜੈਪੁਰ ਤੋਂ ਅਰੈਸਟ ਕਰ ਲਿਆ ਹੈ।
ਜਿਹੜਾ ਇਹ ਸਾਰਾ ਮੋਡਿਊਲ ਸੀਗਾ, ਇਹ ਬੱਬਰ ਖਾਲਸਾ ਦਾ ਮੋਡਿਊਲ ਸੀਗਾ। ਇਹਦੇ ਵਿੱਚ ਜਿਹੜਾ ਮੇਨ ਹੈਂਡਲਰ ਸੀਗਾ ਫੋਰਨ ਬੇਸਡ, ਉਹ ਸੀਗਾ ਜ਼ਿਸ਼ਾਨ ਅਖਤਰ, ਇਹਦੇ ਨਾਲ ਮਨੂ ਅਗਵਾਨ ਤੇ ਗੋਪੀ ਨਵਾਂ ਸ਼ਹਿਰੀਆ ਸੀਗੇ। ਇਹਨਾਂ ਸਾਰਿਆਂ ਨੂੰ ਜੋ ਪਿੱਛੋਂ ਆਪਰੇਟ ਕਰ ਰਿਹਾ ਸੀ, ਉਹ ਪਾਕਿਸਤਾਨੀ ਬੇਸਡ ਹਰਵਿੰਦਰ ਰਿੰਦਾ ਇਹਨਾਂ ਨੂੰ ਹੈਂਡਲ ਕਰ ਰਿਹਾ ਸੀ। ਇਹ ਜਿਹੜਾ ਸਾਰਾ ਮੋਡਿਊਲ ਸੀਗਾ, ਇਹ ਪਾਕਿਸਤਾਨ ਦੀ ਖੁਫੀਆ ਏਜੰਸੀ ISI ਦੇ ਇਸ਼ਾਰਿਆਂ ਤੇ ਕੀਤਾ ਜਾ ਰਿਹਾ ਸੀਗਾ ਤੇ ਅਸੀਂ ਇਹਨਾਂ ਨੂੰ ਜਿਹੜਾ ਪੁੱਛਗਿੱਛ ਕੀਤੀ ਤਾਂ ਇਸ ਤੋਂ ਇੱਕ ਗ੍ਰਨੇਡ ਵੀ ਹੋਰ ਰਿਕਵਰ ਹੋਇਆ ਤੇ ਅਸੀਂ ਅੱਜ ਇਹਨਾਂ ਦਾ ਰਿਮਾਂਡ ਲਵਾਂਗੇ। ਸਾਨੂੰ ਉਮੀਦ ਹੈ ਕਿ ਇਹਨਾਂ ਤੋਂ ਪੁੱਛਗਿੱਛ ਤੋਂ ਇਹਦੇ ਵਿੱਚ ਹੋਰ ਅਰੈਸਟ ਵੀ ਹੋਣਗੀਆਂ ਤੇ ਹੋਰ ਰਿਕਵਰੀ ਦੀ ਵੀ ਪੋਸਿਬਿਲਿਟੀ ਹੈ।
ਤੇ ਪੰਜ ਬੰਦੇ ਕਿੱਥੇ ਗਏ?
ਇਹਦੇ ਵਿੱਚੋਂ ਜਿਹੜੇ ਦੋ ਬੰਦੇ ਹੈਗੇ ਆ, ਉਹ ਕਪੂਰਥਲੇ ਦੇ ਹੈਗੇ ਆ ਤੇ ਬਾਕੀ ਜਿਹੜੇ ਹੈਗੇ ਆ, ਉਹ ਦੋ ਜੈਪੁਰ ਦੇ ਹੈਗੇ।
ਤੇ ਪੰਜੋਂ ਦਾ ਨਾਮ ਕੀ ਹੈ?
ਇਹਦੇ ਵਿੱਚ ਦੋ ਦਾ ਨਾਮ ਮੈਂ ਤੁਹਾਨੂੰ ਆਲਰੇਡੀ ਦੱਸਤਾ ਹੈ, ਇੱਕ ਰਿਤਿਕ ਹੈ ਜਿਹੜਾ ਜੈਪੁਰ ਦਾ, ਇੱਕ ਸੋਨੂ ਕੁਮਾਰ ਹੈਗਾ ਜਿਹੜਾ ਕਿ ਕਾਲਾ ਸੰਘਿਆ ਪਿੰਡ ਦਾ ਹੈਗਾ, ਬਾਕੀ ਤਿੰਨ ਜਿਹੜੇ ਹੈਗੇ ਉਹ ਮਾਈਨਰ ਹੈਗੇ।
ਸਿੰਗਰ
ਸਰ, ਨਵਾਂ ਸ਼ਹਿਰ ਨੂੰ ਕਿਉਂ ਚੂਜ਼ ਕੀਤਾ ਇਹਨਾਂ ਨੇ ਗ੍ਰਨੇਡ ਹਮਲੇ ਲਈ? ਕੋਈ ਮੰਤਵ ਕੋਈ ਸਾਹਮਣੇ ਆਇਆ ਜੀ?
ਇਹ ਦੇਖੋ ਜੀ, ਇਹਨਾਂ ਨੂੰ ਅਸੀਂ ਫੜਿਆ ਹੈਗਾ, ਇਹਨਾਂ ਨੂੰ ਹੁਣ ਅਸੀਂ ਪੁੱਛਗਿੱਛ ਕਰਾਂਗੇ। ਜਿੰਨੀ ਸਾਨੂੰ ਹੁਣ ਤੱਕ ਜਾਣਕਾਰੀ ਮਿਲੀ ਹੈਗੀ ਹੈ ਕਿ ਜਿਹੜਾ ਇਹਦਾ ਲੋਕਲ ਹੈਂਡਲਰ ਸੀਗੇ, ਉਹਨਾਂ ਨੇ ਇਹਨਾਂ ਨੂੰ ਗੜ੍ਹਸ਼ੰਕਰ ਦੇ ਵਿੱਚ ਜਿਹੜਾ ਹੈਗਾ ਇਹ ਗ੍ਰਨੇਡ ਕਿਸੇ ਅਨਨੋਨ ਲੋਕੇਸ਼ਨ ਤੇ ਪ੍ਰੋਵਾਈਡ ਕੀਤਾ ਸੀਗਾ। ਹੁਣ ਪੂਰੀ ਪੁੱਛਗਿੱਛ ਇਹਨਾਂ ਨੂੰ ਕੀਤੀ ਜਾਵੇਗੀ ਕਿ ਹਾਂਜੀ, ਇਹਨਾਂ ਨੇ ਇੱਥੇ ਹੀ ਕਿਉਂ ਸਿੱਟਿਆ, ਕੀ ਇਹਨਾਂ ਦਾ ਮੋਟਿਵ ਸੀਗਾ।
ਕਿਉਂਕਿ ਸਰ, ਇੱਕ ਨਾ ਪੋਸਟ ਸਾਹਮਣੇ ਆਈ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਵਿਰੁੱਧ ਆ ਜੀ, ਤੇ ਜਿਹੜੇ ਠੇਕੇ ਵਾਲੇ ਉਹਨੂੰ ਸਿੱਧੀਆਂ ਗੋਲੀਆਂ ਵੀ ਮਾਰਾਂਗੇ, ਤਾਂ ਕੀ ਦਹਿਸ਼ਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ ਜੀ, ਇਹ ਬਿਲਕੁਲ ਜੀ, ਇਹ ਨਾ ਲੋਕਲ ਦਹਿਸ਼ਤ ਕ੍ਰੀਏਟ ਕਰਦੇ ਆ, ਫਿਰ ਇਹ ਐਕਸਟੋਰਸ਼ਨ ਕਾਲਾਂ ਕਰਦੇ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਇਦਾਂ ਦੇ ਕੋਈ ਟੈਰਰ ਮੋਡਿਊਲ ਹੈਗੇ ਆ ਜਾਂ ਕੋਈ ਇਦਾਂ ਦੇ ਗੈਂਗਸਟਰ ਹੈਗੇ ਆ, ਇਹਨਾਂ ਨੂੰ ਟੈਕਲ ਕਰਨ ਦੇ ਲਈ ਜਿਹੜੀ ਪੰਜਾਬ ਪੁਲਿਸ ਹੈ ਉਹ ਪੂਰੀ ਤਰ੍ਹਾਂ ਸਕਸ਼ਮ ਹੈ। ਇਹਨਾਂ ਤੋਂ ਕਿਸੇ ਨੂੰ ਵੀ ਡਰਨ ਦੀ ਲੋੜ ਨਹੀਂ ਹੈਗੀ। ਜੇ ਕਿਸੇ ਨੂੰ ਵੀ ਕੋਈ ਥ੍ਰੈਟ ਕਾਲ ਆਉਂਦੀ ਹੈ, ਉਹ ਸਾਨੂੰ ਅਪਰੋਚ ਕਰ ਸਕਦੇ।
ਕੋਈ
ਸਾਰੇ ਆਪਸ ਦੇ
ਸਰ, ਇੱਕ
ਰਿਕਵਰ ਹੋਈ ਹੈ ਸਰ?
ਕਿੱਦਾਂ ਸਰ, ਆਪਸ 'ਚ ਕਿੱਦਾਂ ਮਿਲੇ ਇਹ ਸਾਰੇ?
ਇਹ ਜਿਹੜੇ ਜੀ, ਇਹ ਮੈਂ ਪਹਿਲਾਂ ਹੀ ਦੱਸਿਆ ਕਿ ਇਹ ਜਿਹੜੇ ਹੈਗੇ ਆ, ਬਾਹਰ ਬੈਠਾ ਜ਼ਿਸ਼ਾਨ ਅਖਤਰ, ਉਹਨੇ ਹੀ ਇਹਨਾਂ ਨੂੰ ਰਿਕਰੂਟ ਕੀਤਾ ਸੀਗਾ ਤੇ ਉਹਦੇ ਥਰੂ ਹੀ ਜਿਹੜੇ ਹੈਗੇ ਆਪਸ ਵਿੱਚ ਮਿਲੇ ਸੀ।
ਸਰ, ਕਿੰਨੀ ਕੁ ਏਜ ਹੈ
ਕਿੰਨੇ ਪੈਸੇ
ਕਿੰਨੀ ਏਜ ਆ ਇਹਨਾਂ
ਇਹਨਾਂ ਦੀ?
ਲਿਆ ਸਰ ਇਹਨਾਂ ਨੇ?
ਤੇ ਮਾਈਨਰ ਜਾਂ ਕੁਝ ਪਤਾ ਲੱਗਿਆ?
ਜਿਹੜੇ ਤਿੰਨ ਹੈਗੇ ਆ ਜੀ, ਉਹ ਤਾਂ ਮਾਈਨਰ ਹੈ ਤੇ ਜਿਹੜੇ ਬਾਕੀ ਹੈਗੇ ਆ, ਉਹ 19 ਤੋਂ 21 ਸਾਲ ਦੇ ਵਿੱਚ।
ਕਿੰਨੇ ਪੈਸੇ में ਸਰ ਸੌਦਾ ਹੋਇਆ ਸੀ ਇਹਨਾਂ ਦਾ ਘਟਨਾ ਨੂੰ ਅੰਜਾਮ ਦੇਣ ਵਾਸਤੇ?
ਇਹਦੇ ਵਿੱਚ ਦੇਖੋ, ਸਾਨੂੰ ਇਹ ਜਿਹੜਾ ਇਹਨਾਂ ਨੂੰ ਉਹਨਾਂ ਨੇ ਲਾਲਚ ਦੇ ਕੇ ਪੈਸਿਆਂ ਦਾ ਕਿਹਾ ਸੀਗਾ ਤੁਹਾਡੇ ਤੋਂ ਕਰਾਵਾਂਗੇ, ਬਟ ਹਜੇ ਸਾਨੂੰ ਉਹ ਫਿਗਰ ਹਜੇ ਨਹੀਂ ਪਤਾ ਹੈਗੀ, ਕਿਉਂਕਿ ਹਜੇ ਅਸੀਂ ਰਿਮਾਂਡ ਤੇ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਨੀ ਹੈਗੀ।
ਸਰ, ਕੋਈ ਕੋਈ
ਰਿਕਵਰ ਹੋਈ ਸਰ ਕੁਛ?
ਬਿਲਕੁਲ ਜੀ, ਰਿਕਵਰੀ ਹੋਈ ਹੈਗੀ ਹੈ। ਇੱਕ ਇਹਨਾਂ ਕੋਲੋਂ ਵੈਪਨ ਜਿਹੜਾ 30 ਬੋਰ ਦਾ, ਉਹ ਰਿਕਵਰ ਹੋਇਆ ਤੇ ਇੱਕ ਜਿਹੜਾ ਹੈਂਡ ਗ੍ਰਨੇਡ ਜੋ ਇਹਨਾਂ ਨੂੰ ਹਜੇ ਉਹਨਾਂ ਨੇ ਟਾਸਕ ਦੇਣਾ ਸੀ ਕਿਸੇ ਹੋਰ ਜਗ੍ਹਾ ਦਾ, ਸ਼ਾਇਦ ਇਹਨਾਂ ਨੂੰ ਦੱਸਿਆ ਵੀ ਹੋਵੇ, ਉਹ ਹੈਂਡ ਗ੍ਰਨੇਡ ਵੀ ਸਾਨੂੰ ਰਿਕਵਰ ਹੋਇਆ।
ਸਰ, ਕੋਈ ਮੁਲਾਜ਼ਮ ਤਾਂ ਨਹੀਂ ਜ਼ਖਮੀ ਹੋਇਆ? ਕਿਉਂਕਿ ਗੋਲੀ
ਨਹੀਂ, ਇਹਦੇ ਵਿੱਚ ਮੁਲਾਜ਼ਮ ਜ਼ਖਮੀ ਨਹੀਂ ਹੋਇਆ। ਜਿਹੜਾ ਇਹਦੇ ਵੱਲੋਂ ਫਾਇਰ ਕੀਤੇ ਗਏ ਸੀ, ਉਹ ਸਾਡੇ ਅਫੀਸ਼ੀਅਲ ਵਹੀਕਲ ਦੇ ਉੱਤੇ ਲੱਗੇ।